ਵਜੀਦਪੁਰ ਤੇ ਜਿਹੜਾ ਇਹ ਅੱਠ ਨੰਬਰ ਚੁੰਗੀ ਦਾ ਮੈਚ ਚੱਲ ਰਿਹਾ, ਵਜੀਦਪੁਰ ਦਾ ਜਿਹੜਾ ਬੈਟਸਮੈਨ ਆ ਉਹ ਖੇਡ ਰਿਹਾ ਤੇ ਜਿਹੜੀ ਕੈਚ ਹੋ ਚੁੱਕੀ ਆ ਤੇ ਆਊਟ ਹੋ ਚੁੱਕਿਆ। ਜਿਹੜੀ ਆ ਪਹਿਲੀ ਵਿਕਟ ਵਜੀਦਪੁਰ ਦੀ ਜਿਹੜੀ ਆ ਉਹ ਡਿੱਗ ਚੁੱਕੀ ਆ ਤੇ ਅੱਠ ਨੰਬਰ ਜਿਹੜਾ ਚੁੰਗੀ ਆ ਉਹਦੇ ਬੋਲਰ ਜਿਹੜੇ ਆ ਉਹ ਬੋਲ ਕਰਾ ਰਹੇ ਹਨ। ਅੱਜ ਜਿਹੜਾ ਪਿੰਡ ਨੂਰਪੁਰ ਸੇਠਾਂ ਦੇ ਵਿੱਚ ਟੂਰਨਾਮੈਂਟ ਕਰਾਇਆ ਗਿਆ ਸੀਗਾ, ਉਹਦੇ ਵਿੱਚ ਜਿਹੜਾ ਸੈਕਿੰਡ ਪ੍ਰਾਈਜ਼ ਆ ਪਿੰਡ ਢੇਰੂ ਨੂੰ ਦਿੱਤਾ ਗਿਆ, ਜੋ ਕਿ ਨੂਰਪੁਰ ਸੇਠਾਂ ਦੇ ਪਤਵੰਤੇ ਸੱਜਣ ਹਨ, ਉਹ ਇਨਾਮ ਦੇ ਰਹੇ ਹਨ। ਜਿਹੜੀ ਸੈਕਿੰਡ ਟੀਮ ਆਈ ਉਹ ਪਿੰਡ ਢੇਰੂ ਦੀ ਟੀਮ ਆਈ ਹੈ। ਨਾਗਰਾ ਦੀ ਟੀਮ ਹੈ ਜਿਹੜੀ ਪਹਿਲੇ ਨੰਬਰ ਤੇ ਰਹੀ ਆ, ਜਿਹੜਾ ਇਕਵੰਜਾ ਸੌ ਰੁਪਏ ਦਾ ਨਗਦ ਇਨਾਮ ਰਾਸ਼ੀ ਹੈ ਜਿਹੜੀ ਪਿੰਡ ਵਾਸੀ ਉਹਨਾਂ ਨੂੰ ਭੇਟ ਕਰ ਰਹੇ ਹਨ। ਸੁੱਖੀ ਸਾਊਂਡ ਵਾਲਾ, ਉਹਦਾ ਵਿਸ਼ੇਸ਼ ਤੌਰ ਤੇ ਕਮੇਟੀ ਵੱਲੋਂ ਜਿਹੜਾ ਸਨਮਾਨ ਕੀਤਾ ਜਾ ਰਿਹਾ। ਲਗਾਤਾਰ ਤਿੰਨ ਸਾਲ ਹੋ ਗਏ ਉਹ ਸਾਊਂਡ ਦੀ ਜਿਹੜੀ ਆ ਸੇਵਾ ਨਿਭਾ ਰਿਹਾ। ਵੱਲੋਂ ਵਿਸ਼ੇਸ਼ ਤੌਰ ਤੇ ਜਿਹੜਾ ਸਨਮਾਨਿਤ ਕੀਤਾ ਜਾਂਦਾ ਇਹਨਾਂ ਬੱਚਿਆਂ ਨੂੰ, ਇਹਨਾਂ ਨੇ ਜਿਹੜਾ ਪੂਰਾ ਦਿਨ ਇੰਨੀ ਗਰਮੀ ਦੇ ਵਿੱਚ ਜਿਹੜੀ ਸੇਵਾ ਨਿਭਾਈ ਆ। ਜਿਹੜਾ ਪਿੰਡ ਨੂਰਪੁਰ ਸੇਠਾਂ ਟੂਰਨਾਮੈਂਟ ਕਰਾਇਆ ਗਿਆ ਸੀ, ਕੀ ਕਹਿਣਾ, ਕਿਹੜੀ ਟੀਮ ਫਸਟ ਆਈ, ਕਿਹੜੀ ਸੈਕਿੰਡ ਆਈ?
ਫਸਟ ਰਹੀ ਹੈ ਟੀਮ ਜੀ। ਮੁੰਡੇ ਨਾਗਰ ਵਾਲੇ ਪਿੰਡ ਦੇ ਬਹੁਤ ਸੋਹਣਾ ਖੇਡੇ ਆ। ਬਾਰਡਰ ਦੇ ਇਲਾਕੇ 'ਚ ਉੱਠ ਕੇ ਤਿੰਨ ਸਾਲ ਲਗਾਤਾਰ ਫਾਈਨਲ 'ਚ ਪਹੁੰਚੀ ਹੈ। ਟੀਮ ਬਹੁਤ ਸੋਹਣਾ ਖੇਡੀ, ਉਹ ਪਹਿਲੇ ਨੰਬਰ ਤੇ ਰਹੀ ਜੀ। ਦੂਜੇ ਤੇ ਮੁੰਡੇ ਢੇਰੂਆ ਪਿੰਡ ਵਾਲੇ ਰਹੇ ਆ ਤੇ ਬਹੁਤ ਵੱਡਾ ਧੰਨਵਾਦ ਕਰਦੇ ਸਾਰੀ ਕਮੇਟੀ ਦਾ। ਨਵੇਂ ਮੁੰਡਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜੀ ਮੁੰਡੇ ਨੂਰਪੁਰ ਸੇਠਾਂ ਦੇ ਜੀ।
ਜੀ ਵੀਰੇ, ਇੱਥੇ ਤੁਸੀਂ ਖੇਡਣ ਆਏ ਸੀ, ਤੁਹਾਡੀ ਟੀਮ ਨੇ ਕਿਹੋ ਜਿਹਾ ਪਰਫਾਰਮੈਂਸ ਕੀਤਾ?
ਸਾਡੀ ਟੀਮ ਨੇ ਵੀਰੇ ਬਹੁਤ ਵਧੀਆ ਪਰਫਾਰਮੈਂਸ ਕੀਤਾ ਤੇ ਏਕਾ ਕਰਕੇ ਖੇਡਿਆ ਤੇ ਅਸੀਂ ਮਤਲਬ ਸੈਕਿੰਡ ਪ੍ਰਾਈਜ਼ ਪ੍ਰਾਪਤ ਕੀਤਾ, ਫਾਈਨਲ ਲਾਸ ਕੀਤਾ।
ਕੀ ਨਾਮ ਹੈ ਵੀਰੇ ਤੇਰਾ?
ਵੀਰੇ ਮੇਰਾ ਨਾਮ ਜਸ਼ਨਪ੍ਰੀਤ ਸਿੰਘ ਹੈ ਤੇ ਮੈਂ ਢੇਰੂ ਦਾ ਹਾਂ।
ਢੇਰੂ ਪਿੰਡ 'ਚ ਖੇਡਦਾ।
ਹਾਂਜੀ,
ਕਿੰਨਾ ਅੱਜ ਜਿਹੜਾ ਪ੍ਰਾਈਜ਼ ਮਿਲਿਆ ਤੁਹਾਨੂੰ?
ਸਾਨੂੰ ਵੀਰੇ ਇਕੱਤੀ ਸੌ ਪ੍ਰਾਈਜ਼ ਮਿਲਿਆ।
ਤੇ ਜਿਹੜੀ ਪ੍ਰਬੰਧਕ ਕਮੇਟੀ ਸੀ ਉਹਦੇ ਵੱਲੋਂ ਕੋਈ ਹੇਰਾਫੇਰੀ ਤਾਂ ਨਹੀਂ ਕੀਤੀ ਗਈ? ਵਧੀਆ ਮੈਚ ਕਰਿਆ?
ਨਹੀਂ ਵੀਰੇ, ਬਹੁਤ ਵਧੀਆ ਟੂਰਨਾਮੈਂਟ ਸੀ, ਨਿਰਪੱਖ ਟੂਰਨਾਮੈਂਟ ਸੀਗਾ, ਬਹੁਤ ਵਧੀਆ ਸੀਗੇ। ਇੱਕ ਮਤਲਬ ਸਹੀ ਡਿਸੀਜਨ ਹੀ ਦਿੱਤੇ ਸਾਰਿਆਂ ਨੇ ਤੇ ਅਸੀਂ ਬਹੁਤ ਖੁਸ਼ ਹਾਂ ਇੱਥੇ ਖੇਡ ਕੇ।
ਨੌਜਵਾਨ ਜਿਹੜੀ ਪੀੜ੍ਹੀ ਆ ਉਹਨੂੰ ਵੀਰੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵੀਰੇ ਇਹੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਵੀਰੇ ਨਸ਼ਿਆਂ ਤੋਂ ਛੱਡ ਕੇ ਗਰਾਊਂਡ ਨਾਲ ਜੁੜੀਏ ਤੇ ਵੱਧ ਤੋਂ ਵੱਧ ਖੇਡੀਏ।